ਉਧਰ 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 ਪਰਲੇ ਮਹੱਲੇ। ਸਰ, ਐਕਸਕਿਊਜ਼ ਮੀ ਸਰ, ਚੌਕੀ ਇੰਚਾਰਜ ਸਾਹਿਬ ਨੂੰ ਕਹਿ ਦਿਓ ਪਲੀਜ਼, ਕਹਿ ਦਿਓ।
ਇੱਕ ਮੁਲਾਜ਼ਮ ਇੱਧਰ ਆਓ ਇੱਧਰ।
ਮਾਰੀ ਹੈ ਜੀ, ਕਿਹੜਾ ਹੋਟਲ ਹੈ?
ਹੋਟਲ ਸਰ ਰੇਡ ਮਨੀ 15 ਅਗਸਤ ਦੇ ਸੰਬੰਧ ਵਿੱਚ ਸਪੈਸ਼ਲ ਅਫਸਰ ਨੂੰ ਹਦਾਇਤ ਆ ਵੀ ਹੋਟਲ ਵਗੈਰਾ ਚੈੱਕ ਕਰੋ, ਜਿਹੜੇ ਵੀ ਹੋਟਲ ਹੋਵੇ ਬਿਨਾਂ ਡਾਕੂਮੈਂਟ ਤੋਂ ਨਾ ਲਗਾਉਣ। ਸਾਨੂੰ ਕੰਪਲੇਂਟ ਮਿਲੀ ਸੀ RS residency ਹੈ, ਗਲੀ ਨੰਬਰ 2 ਸ਼ਰੀਫਪੁਰੇ, ਵੀ ਇਹ ਬਿਨਾਂ ਡਾਕੂਮੈਂਟ ਲਏ ਹੋਏ ਹੋਟਲ ਲਗਾਉਂਦੇ ਆ। ਤੇ ਉਹਦੇ ਸੰਬੰਧ ਵਿੱਚ ਅੱਜ ਸਪੈਸ਼ਲ ਚੈਕਿੰਗ ਰੇਡ ਕੀਤੀ ਸੀ, ਉਹ ਚੈੱਕ ਕੀਤਾ ਸੀ। ਉੱਥੇ ਦੋ ਤਿੰਨ ਰੂਮ ਲੱਗੇ ਸੀ ਜਿਹੜੇ ਕਸਟਮਰ ਹੈਗੇ ਆ, ਲੇਕਿਨ ਇਹਨਾਂ ਵੱਲੋਂ ਉਹਦਾ ਕੋਈ ਰਿਕਾਰਡ ਨਹੀਂ ਲਿਆ ਗਿਆ, ਨਾ ਕੋਈ ਆਧਾਰ ਕਾਰਡ ਲਿਆ ਗਿਆ, ਨਾ ਪ੍ਰੂਫ ਲਿਆ। ਉਹਦੇ ਸੰਬੰਧ ਵਿੱਚ ਅਸੀਂ ਉਹਦੀ ਮੁਕੱਦਮਾ ਦਰਜ ਕਰ ਰਹੇ ਹਾਂ। ਇਹਨੇ ਹੁਕਮ ਦੀ ਖਿਲਾਫਵਰਜ਼ੀ ਕੀਤੀ ਹੈ। 188 IPC, article 223 BNS ਹੋ ਗਿਆ, ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।
ਕਿਹਦੇ ਤੇ ਕਾਰਵਾਈ ਕੀਤੀ ਗਈ?
ਵਿਨੋਦ ਕੁਮਾਰ ਹੈ ਜੀ, ਜਿਹੜਾ ਹੋਟਲ ਪਤਾ ਦਾ ਮਾਲਕ ਦਾ ਕੰਮ ਲੈ ਕੇ ਚਲਾ ਰਿਹਾ ਲੀਜ਼ ਤੇ।
ਤੇ ਸਰ, ਜਿਹੜੇ ਬੰਦੇ ਫੜੇ ਆ, ਜੇ ਲੇਡੀਜ਼ ਫੜੀਆਂ ਹੈ, ਉਹਨਾਂ ਦਾ ਕੀ ਰੋਲ ਹੈ ਵਿੱਚ?
ਨਹੀਂ, ਉਹ ਸਰ ਜਿਹੜੇ ਫੈਮਿਲੀ ਨਾਲ ਆਈ ਹੈ ਜੀ, ਕਿਸੇ ਨਾਲ ਕਪਲ ਆਇਆ, ਉਹਨਾਂ ਨੇ ਰੂਮ ਲਿਆ ਇਹਨਾਂ ਕੋਲ, ਉਹਨਾਂ ਦੇ ਘਰ ਦੇ ਬੁਲਾ ਕੇ ਵੈਰੀਫਾਈ ਉਹਨਾਂ ਦੇ ਰਹੇ ਹਾਂ, ਕਿਉਂਕਿ ਇਹਨੇ ਹੁਕਮ ਦੀ ਖਿਲਾਫਵਰਜ਼ੀ ਕੀਤੀ ਹੈ, ਬਿਨਾਂ ਡਾਕੂਮੈਂਟ ਦੇ ਰੱਖਿਆ, ਇਹਦੇ ਖਿਲਾਫ ਇਹ ਕਾਰਵਾਈ ਕਰੇ।
ਸਰ, ਪਤਾ ਲੱਗਾ ਵਿੱਚ ਆਰਮੀ ਦੇ ਵਿੱਚ ਕੋਈ ਬੰਦੇ ਹੈਗੇ?
ਨਹੀਂ, ਉਹ ਤੇ ਜਦੋਂ ਰੂਮ ਲੈਣ ਆਏ ਤੇ ਉਹਦੇ ਮੁਤਾਬਕ ਹੀ ਹੈ ਨਾ, ਜੋ ਕੋਈ ਕਾਰਵਾਈ ਦੇਗਾ, ਡਾਕੂਮੈਂਟ ਲੈਣ ਦਾ ਇਹਦਾ ਫਰਜ਼ ਬਣਦਾ।
ਪਤਾ ਲੱਗਾ ਉੱਥੇ ਕੁੜੀਆਂ ਦਾ ਕੰਮ ਚੱਲਦਾ ਹੈ, ਧੰਦਾ ਵੀ ਚੱਲਦਾ ਉੱਥੇ ਉਸ ਹੋਟਲ ਦੇ ਅੰਦਰ।
ਨਹੀਂ, ਕੁੜੀਆਂ ਧੰਦੇ ਲਈ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ, ਬਾਕੀ ਜਿਹੜੀ ਲੜਕੀਆਂ ਵੀ ਉਹਦੇ ਮੁਤਾਬਕ ਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਨਹੀਂ, ਉਹ ਉੱਥੇ ਮਹੱਲੇ ਵਾਲਿਆਂ ਨੇ ਕਿਹਾ ਕਿ ਨਾ ਇੱਥੇ ਧੰਦਾ ਕਰਦੇ ਨੇ ਹੋਟਲ ਵਾਲੇ।
ਜਦੋਂ ਉਸ ਮਸਲੇ 'ਚ ਕੋਈ ਸਾਹਮਣੇ ਆਈ ਗੱਲ ਤਾਂ ਉਹਦੀ ਕਾਰਵਾਈ ਕੀਤੀ ਜਾਏਗੀ।
ਤਾਂ ਤਾਂ ਹੀ ਤੇ ਉਹਨਾਂ ਨੇ ਹੋਟਲ ਵਾਲਿਆਂ ਨੇ ਪ੍ਰੂਫ ਨਹੀਂ ਰੱਖੇ ਫਿਰ ਉਹਨਾਂ ਦੇ ਕੁੜੀਆਂ ਦੇ, ਕਿਉਂ ਨਹੀਂ ਲਗਾਏ ਫਿਰ ਉਹਨਾਂ ਨੇ?
ਇਹ ਤਾਂ ਫਿਰ ਹੋਟਲ ਦੇ ਹੀ ਵੈਰੀਫਾਈ ਕਰ ਰਹੇ ਨੇ।
ਸਮੇਂ ਤੋਂ ਉੱਥੇ ਇਹ ਦੇਹ ਵਪਾਰ ਧੰਦਾ ਚੱਲਦਾ ਹੈ।
ਨਹੀਂ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਜੋ ਮੁਤਾਬਕ ਰਿਕਾਰਡ ਦਾ ਮਿਲਿਆ, ਅਸੀਂ ਉਹ ਕਰ ਰਹੇ ਹਾਂ। ਉਹਨੇ ਡਾਕੂਮੈਂਟ ਨਹੀਂ ਲਾਏ, ਉਹਦੇ ਮੁਤਾਬਕ ਉਹਦੀ ਕਾਰਵਾਈ ਕਰ ਰਹੇ ਹਾਂ।
ਤੇ ਇਹਨਾਂ ਦੇ ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ ਜਿਹਨੇ ਜਿਹਨੇ ਬੰਦੇ ਫੜੇ ਆ ਜਾਂ ਕੁੜੀਆਂ ਫੜੀਆਂ ਹੋਣ?
ਫੜਿਆ ਸਿਰਫ ਕਦਗਿੱਲ ਦਾ ਜਿਹੜਾ ਹੋਟਲ ਦਾ ਮਾਲਕ ਜਿਹਨੇ ਚਲਾ ਰਿਹਾ, ਉਹ ਕਦਗਿੱਲ ਤਰਨਤਾਰਨ ਦਾ ਰਹਿਣ ਵਾਲਾ ਵਾ, ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਕਰ ਰਹੇ।
ਉਹ ਜਿਹੜੀ ਕੁੜੀਆਂ ਤੁਸੀਂ ਲੈ ਕੇ, ਇੱਕ ਮਿੰਟ, ਇੱਕ ਮਿੰਟ, ਜਿਹੜੀਆਂ ਕੁੜੀਆਂ ਤੁਸੀਂ ਲੈ ਕੇ ਆਏ ਹੋ, ਸਾਡੇ ਕੋਲ ਵੀਡੀਓ ਹੈਗੀ ਹੈ, ਜਿਹੜੇ ਮੁੰਡੇ ਵੀ ਲੈ ਕੇ ਆਏ ਹੋ, ਉਹ ਕਿੱਥੋਂ ਦੇ ਰਹਿਣ ਵਾਲੇ?
ਜਿਹੜੇ ਮੁੰਡੇ ਕੁੜੀਆਂ ਫੜੇ ਗਏ ਨੇ, ਉਹ ਕਿੰਨੇ ਆ?
ਉਹ ਸਰ ਉਹਨਾਂ ਨੇ ਵੈਰੀਫਾਈ ਕਰ ਦਿੱਤਾ, ਉਹ ਆਏ ਸੀ ਹੋਟਲ ਲੈਣ ਤੇ ਇਸ ਕਰਕੇ ਉਹਨਾਂ ਦੇ ਜਿਹੜੇ ਬਾਲਗ ਨੇ ਲੜਕੀਆਂ ਵੀ ਜਿਹੜੇ ਉਹ ਉਹਨਾਂ ਕੋਲ ਇਹਨਾਂ ਨੇ ਪ੍ਰੂਫ ਜਿਹਨਾਂ ਨੂੰ ਨਹੀਂ ਦਿੱਤੇ ਕਮਰੇ ਲਗਾ ਕੇ ਡਾਕੂਮੈਂਟ ਲਾ ਗਏ, ਉਹ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਠੀਕ ਹੈ।
ਸਰ, ਉਹ ਕੁੜੀਆਂ ਮੁੰਡੇ ਟੋਟਲ ਹੈ ਕਿੰਨੇ ਸੀ ਸਾਰੇ ਜਿਹੜੇ ਤੁਸੀਂ ਫੜੇ?
ਟੋਟਲ ਕਿੰਨੇ ਆਣੇ?
ਫਿਰ ਉਹੀ ਗੱਲ,
ਟੋਟਲ ਹੈ ਕਿੰਨੇ, ਉਹ ਦੱਸ ਦਿਓ ਨਾ
ਟੋਟਲ ਚਾਰ ਪੰਜ ਕੁ ਲੜਕੀਆਂ ਵਾਂ, ਛੇ, ਤੇ ਕੁਛ ਤੇ ਰਿਸੈਪਸ਼ਨ ਦਾ ਕੰਮ ਕਰਦੀ, ਕੋਈ ਉਹਨਾਂ ਨੂੰ ਸਫਾਈ ਦੀ ਕੰਮ ਕਰਦੀ ਹੈ, ਉਹ ਲੜਕੀਆਂ ਉਹਨਾਂ ਦੇ ਹੋਟਲ ਦੇ ਵਿੱਚ ਹੀ, ਤੇ ਉਹਨਾਂ ਦੇ ਪੇਰੈਂਟਸ ਨੂੰ
ਜੀ। ਉਹ ਉਹ
ਰੂਮ ਲੈਣ ਆਏ ਸੀ ਜਾਂ ਰੂਮ ਦੇ
ਬੁਲਾਇਆ।
ਉਹ ਤੁਸੀਂ ਉਹ ਤੁਸੀਂ ਉਹ ਰੂਮ ਦੇ
ਅੰਦਰ ਫੜੇ ਗਏ ਹੋ?
ਬਾਹਰ ਨਹੀਂ ਸਰ, ਨਹੀਂ, ਬਾਹਰ ਹੀ ਸੀ ਰਿਸੈਪਸ਼ਨ ਤੇ।
ਅੰਦਰੋਂ ਫੜੇ? ਠੀਕ।
ਉਹਦੇ ਬਾਰੇ ਵੈਰੀਫਾਈ ਕਰ ਰਹੇ ਨੇ ਉਹਨਾਂ ਦੇ ਪੇਰੈਂਟਸ।